ਨੀ ਨਿਸ਼ੀਨ ਪਾ ਕੇ ਗੱਡੀ ਕੱਢ ਲੈ ਨਾ ਏ ਯਾ ਦਿੱਤੇ ਲੀੜੇ ਪਾ ਕੇ ਭੁਲਟਤੇ ਵਹਿ ਨਾ ਏ ਚੱਕ ਲੈਣ ਗੀਆਂ ਜਿੱਦੇ ਸਰਕਾਰਾਂ ਪਹਿ ਗਈਆਂ ਓ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾਂ ਪਹਿ ਗਈਆਂ ਓ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾਂ ਪਹਿ ਗਈਆਂ ਓ ਇੱਥੇ ਵੱਡੇ ਵੱਡੇ ਮੇਰੇ ਜਾਨ ਸ਼ਾਨ ਕਿਸ ਕੋਈ ਹੱਦ ਨਹੀਂ ਮਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਮਿਰਜਾ ਨਿਸ਼ਾਨ ਕਿਸ ਕੋਈ ਹੱਦ ਨਹੀਂ ਮਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਕੱਲੇ ਤੀਰ ਨੇ ਜਿੱਦੇ ਤਲਵਾਰਾਂ ਪਹਿ ਗਈਆਂ ਵੇ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾ ਪਹਿ ਗਈਆਂ ਵੇ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾ ਪਹਿ ਗਈਆਂ ਵੇ ਇੱਥੇ ਵੱਡੇ ਵੱਡੇ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਡੁੱਬਿਆਦ ਵਿੱਚ ਦੂਰ ਹੀ ਕਿਨਾਰਾ ਰਹੇ ਜੀਆਂ ਓਏ ਇੱਥੇ ਵੱਡੇ ਵੱਡੇ ਗੱਡੇ ਵੱਡੇ ਆਸ਼ਟਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਟਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਇਂਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਇਂਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਇਂਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਉੱਡ ਗਈਆਂ ਕੋਲਾਂ ਵਿੱਚ ਹੀ ਵਹਾਰਾ ਰਹੇ ਜੀਆਂ ਵੇਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਕਿਹੜਾ ਪਿੰਡਾ ਬਾਈ ਤੇਰਾ ਸਹਿਣਾ ਪਿੰਡਾ ਜੀ ਯਾਰ ਘਰਾ ਤੇਰੇ ਚ ਬਹੁਤ ਆ ਕੀ ਗੱਲ ਤੈਨੂੰ ਕਿਸੇ ਨੇ ਪੁੱਛੇ ਨਹੀਂ ਹਾਂਜੀ ਬੱਸ ਮਾਲਕ ਦੀ ਕਿਰਪਾ ਬਾਕੀ ਪਰਮਾਤਮਾ ਦੀ ਰੰਗਾ ਜੀ ਬਈਆ ਤੇਰਾ ਸੰਦੇਸ਼ ਸਾਰੇ ਪੰਜਾਬ ਚ ਭੇਜਾਂਗੇ ਬਾਹਰ ਬਾਹਰ ਦੇਸਾਂ ਜੇ ਭੇਜਾਂਗੇ ਧੰਨਵਾਦ ਜੀ ਧੰਨਵਾਦ ਡੋਡਿਆਂ ਵਾਲਾ ਸੁਣਾਈ ਗਾਣਾ ਯਾਰ ਤੇਰਾ ਬਹੁਤ